Dhan Guru Gobind Singh Ji channel ਨਾਲ ਜੁੜੀ ਹੋਈ ਸਾਰੀ ਸੰਗਤ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰਿਓ, ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦੋ ਹਜ਼ਾਰ ਜਿਹੜਾ ਪੱਚੀ ਤੁਸੀਂ ਸਾਰੇ ਵੇਖ ਰਹੇ ਹੋ, ਇਹ ਨਵਾਂ ਸਾਲ ਆ ਚੁੱਕਿਆ ਹੈ। ਸਾਧ ਸੰਗਤ, ਪੱਚੀ, ਛੱਬੀ, ਸਤਾਈ ਤੇ ਦੋ ਹਜ਼ਾਰ ਅਠਾਈ ਤੱਕ ਸਭ ਕੁਝ ਬੰਦ ਹੋਣ ਵਾਲਾ ਹੈ। ਇਹ ਦੋ ਚੀਜ਼ਾਂ ਘਰ ਵਿੱਚ ਰੱਖ ਲਵੋ ਜੇ ਬਚਣਾ ਹੈ। ਬੈਂਕ, ਹਸਪਤਾਲ, ਸਕੂਲ ਸਭ ਬੰਦ ਹੋ ਜਾਣੇ ਨੇ। ਬਸ ਇਹ ਦੋ ਚੀਜ਼ਾਂ ਬਚਾ ਲਵੋ ਘਰ ਰੱਖ ਕੇ। ਆਪਾਂ ਇਸ ਵਿਸ਼ੇ ਤੇ ਕੁਝ ਕੁ ਬੇਨਤੀਆਂ ਆਪ ਜੀ ਦੇ ਸਨਮੁਖ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਉਣ ਵਾਲਾ ਜਿਹੜਾ ਸਮਾਂ ਹੈ ਜਿਸ ਦੀ ਸ਼ੁਰੂਆਤ ਹੋ ਚੁੱਕੀ ਹੈ, ਤੁਸੀਂ ਕਦੇ ਪੁਰਾਣੀਆਂ ਚੀਜ਼ਾਂ ਨੂੰ ਪੁਰਾਤਨ ਪੜ੍ਹਿਆ ਹੋਵੇਗਾ। ਕੁਝ ਵੀਡੀਓ ਵੀ ਇੰਸਟਾਗ੍ਰਾਮ ਤੇ ਕਾਫੀ ਫੇਮਸ ਹੋ ਰਹੀਆਂ ਨੇ, ਉਹਨਾਂ ਨੂੰ ਸੁਣਿਆ ਜਾ ਰਿਹਾ ਹੈ। ਤੇ ਸਾਧ ਸੰਗਤ, ਉਹਨਾਂ ਵੀਡੀਓ ਦੇ ਵਿੱਚ ਕੀ ਦੱਸਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਪੱਚੀ, ਛੱਬੀ, ਸਤਾਈ ਤੇ ਅਠਾਈ ਇੱਕ ਐਸਾ ਸਮਾਂ, ਜਿਵੇਂ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਸਮਾਂ ਹੰਢਾਇਆ ਨਾ, ਦੋ ਹਜ਼ਾਰ ਵੀਹ ਚੜ੍ਹਦਿਆਂ ਸਾਰ ਕਰੋਨਾ ਕਾਲ ਤੁਹਾਨੂੰ ਯਾਦ ਹੋਏਗਾ, ਉਹੋ ਜਿਹਾ ਸਮਾਂ ਆਉਣ ਵਾਲਾ, ਉਸ ਤੋਂ ਵੀ ਭੈੜੇ ਹਾਲਾਤ ਹੋ ਜਾਣਗੇ। ਬੈਂਕ, ਹਸਪਤਾਲ, ਸਕੂਲ ਸਭ ਬੰਦ ਹੋ ਜਾਣਗੇ। ਕਿਹਾ ਜਾ ਰਿਹਾ ਕਿ ਐਸੀ ਇੱਕ ਭਿਆਨਕ ਮਹਾਮਾਰੀ ਆਉਣੀ ਹੈ ਇਹਨਾਂ ਤਿੰਨ ਸਾਲਾਂ ਦੇ ਵਿੱਚ, ਜਿਹਦੀ ਸ਼ੁਰੂਆਤ ਪੱਚੀ ਤੋਂ ਹੋਏਗੀ ਤੇ ਜਿਹਦਾ ਅੰਤ ਜਾ ਕੇ ਅਠਾਈ ਤੇ ਹੋਏਗਾ। ਛੱਬੀ ਤੇ ਸਤਾਈ ਦੋ ਸਾਲ ਵਿਚਲੇ ਬੜੇ ਔਖੇ ਲੰਘਣਗੇ। ਇਹ ਚਾਰ ਸਾਲਾਂ ਦਾ ਜਿਹੜਾ ਸਮਾਂ ਹੈ, ਇਹ ਸਾਨੂੰ ਬਹੁਤ ਸੰਜਮ ਨਾਲ ਕੱਢਣਾ ਪਏਗਾ। ਪੈਸਾ ਆਪਣੇ ਕੋਲੇ ਰੱਖਣਾ ਪਏਗਾ ਜਮ੍ਹਾਂ, ਧਨ ਆਪਣੇ ਕੋਲੇ ਰੱਖਣਾ ਪਏਗਾ, ਤਾਂ ਜੋ ਉਸ ਚੀਜ਼ ਦੇ ਨਾਲ ਅਸੀਂ ਜਿਹੜਾ ਆਪਣੀ ਸਹਾਇਤਾ ਕਰ ਸਕੀਏ ਜੇਕਰ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ। ਹੁਣ ਤੁਸੀਂ ਕਹੋਗੇ ਵੀ ਸਾਰਾ ਕੁਛ ਤੇ ਬੰਦ ਹੋ ਜਾਣਾ, ਪੈਸੇ ਦੀ ਕੀ ਜ਼ਰੂਰਤ? ਪੈਸਾ ਰੱਖੋ ਨਾ ਰੱਖੋ, ਪਰ ਸਾਧ ਸੰਗਤ ਆਪਣੇ ਕੋਲੇ ਅਨਾਜ ਜ਼ਰੂਰ ਹੋਵੇ, ਆਪਣੇ ਕੋਲੇ ਅੰਨ ਜ਼ਰੂਰ ਹੋਵੇ ਛਕਣ ਦੇ ਲਈ, ਤਾਂ ਜੋ ਕੋਈ ਹੋਰ ਵੀ ਭੁੱਖਾ ਬੈਠਾ ਨਾ, ਅਸੀਂ ਉਹਨੂੰ ਵੀ ਅੰਨ ਛਕਾ ਦਈਏ। ਮਹਾਂਪੁਰਖਾਂ ਨੇ ਇੱਕ ਵਾਰੀ ਬਚਨ ਕੀਤੇ ਸੀ ਕਿ ਭਾਈ ਸਮਾਂ ਆਉਣ ਵਾਲਾ, ਦੁਨੀਆ ਤੇ ਇੱਕ ਐਸਾ ਸਮਾਂ ਆਏਗਾ ਜਦੋਂ ਲੋਕਾਂ ਕੋਲੇ ਪੈਸਾ, ਸੋਨਾ, ਧਨ ਦੌਲਤ ਤੇ ਹੋਏਗਾ, ਪਰ ਛਕਣ ਲਈ ਪ੍ਰਸ਼ਾਦੇ ਨਹੀਂ ਹੋਣਗੇ, ਅੰਨ ਨਹੀਂ ਹੋਏਗਾ। ਇਸ ਕਰਕੇ ਛੇ ਛੇ ਮਹੀਨਿਆਂ ਦਾ ਅੰਨ ਕਹਿੰਦੇ ਕੋਠੜੀਆਂ ਵਿੱਚ ਪਾ ਕੇ ਜਮ੍ਹਾਂ ਕਰ ਲਓ। ਸਾਧ ਸੰਗਤ, ਕਰੋਨਾ ਵੇਲੇ ਅਸੀਂ ਇਹ ਕਾਲ ਮਾੜਾ ਮੋਟਾ ਦੇਖ ਹੀ ਚੁੱਕੇ ਹਾਂ ਟ੍ਰੇਲਰ ਜਿਹਾ ਤੇ, ਹਾਲੇ ਤਾਂ ਸਮਾਂ ਆਉਣ ਵਾਲਾ। ਤੇ ਉਦੋਂ ਸਭ ਕੁਝ ਬੰਦ ਹੋ ਗਿਆ, ਸਭ ਕੁਝ ਰੁਕ ਗਿਆ। ਸਾਧ ਸੰਗਤ, ਆਪਣੇ ਕੋਲੇ ਧਨ ਬਚਾ ਕੇ ਰੱਖੋ, ਫਜ਼ੂਲ ਖਰਚੀਆਂ ਬੰਦ ਕਰੀਏ। ਤੇ ਇਹ ਗੱਲ ਯਾਦ ਰੱਖੋ ਵੀ ਜੇ ਕਿਤੇ ਐਸੀ ਸਥਿਤੀ ਬਣਦੀ ਹੈ, ਸਰਕਾਰਾਂ ਤੋਂ ਆਸ ਨਾ ਰੱਖਿਓ ਵੀ ਸਾਡੀ ਮਦਦ ਕਰ ਦੇਣਗੀਆਂ। ਆਪਣੇ ਆਪ ਦੇ ਵਿੱਚ ਪਰਪੱਕ ਰਹੀਏ, ਆਪਣੇ ਆਪ ਨੂੰ ਇੰਨਾ ਕੁ ਪਰਪੱਕ ਕਰੀਏ, ਗੁਰੂ ਅੱਗੇ ਅਰਦਾਸ ਕਰੀਏ ਸਰਬੱਤ ਦੇ ਭਲੇ ਦੀ। ਹੋ ਸਕਦਾ ਪੂਰੀ ਦੁਨੀਆ ਦੀ ਅਰਦਾਸ ਅੱਗੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦੇਣ ਤੇ ਐਸੀ ਮਹਾਮਾਰੀ ਤੋਂ ਸਾਡਾ ਖਹਿੜਾ ਛੁੱਟ ਜਾਏ ਤੇ ਐਸਾ ਸਮਾਂ ਨਾ ਹੀ ਆਵੇ ਦੁਨੀਆ ਤੇ। ਇਸ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਕਰੋ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੋ ਕਿ ਹੇ ਪਾਤਸ਼ਾਹ ਕਿਰਪਾ ਕਰਿਓ, ਐਸਾ ਕੋਈ ਸੰਕਟ ਜਿਹੜਾ ਹੈ ਉਹ ਨਾ ਆਵੇ। ਪਾਤਸ਼ਾਹ ਇਹੋ ਜਿਹੀ ਕਿਰਪਾ ਕਰਕੇ ਨਵਾਜ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।